ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਕਾਰਨ ਆਈ ਹੜ੍ਹ ਨਾਲ ਘਰ ਡਿੱਗ ਗਏ, ਫਸਲਾਂ ਬਰਬਾਦ ਹੋ ਗਈਆਂ ਤੇ ਪਸ਼ੂ ਮਰਨ ਲੱਗ ਪਏ। ਇਸ ਸੰਕਟ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਲਜੀਤ ਸਿੰਘ ਦੀ ਅਗਵਾਈ ਹੇਠ ਫਤਿਹਗੜ੍ਹ ਸਾਹਿਬ ਤੋਂ ਹੜ੍ਹ ਪੀੜਤਾਂ ਲਈ ਰਾਸ਼ਨ ਤੇ ਪਸ਼ੂਆਂ ਲਈ ਚਾਰਾ ਭੇਜਿਆ ਗਿਆ। ਉਹਨਾਂ ਨੇ ਕਿਹਾ ਕਿ ਆਫਤਾਂ ਵਿੱਚ ਲੋਕਾਂ ਨੂੰ ਤੁਰੰਤ ਮਦਦ ਦੀ ਲੋੜ ਹੁੰਦੀ ਹੈ।
ਅਸੀਂ ਸਮੁੱਚੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਖਾਸ ਤੌਰ 'ਤੇ ਸਰਹੰਦ ਸ਼ਹਿਰ ਦੇ ਇਲਾਕੇ ਦੇ ਸਾਰੇ ਨਿਵਾਸੀ, ਜੋ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਦੇ ਉੱਤੇ ਭਾਣਾ ਵਰਤ ਰਿਹਾ, ਉਹਦੇ ਸਬੰਧ ਦੇ ਵਿੱਚ ਸਮੁੱਚੇ ਭੈਣਾਂ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਦੇਣ ਦੇ ਲਈ ਇਲਾਕਾ ਨਿਵਾਸੀ ਜਿਹੜੀ ਇੱਕ ਰਾਹਤ ਸਮੱਗਰੀ, ਉਹਨਾਂ ਦੇ ਘਰੇਲੂ ਸਮਾਨ ਜਾਂ ਜਿਹੜੀਆਂ ਘਰੇਲੂ ਜ਼ਰੂਰੀ ਵਸਤਾਂ ਖਾਣ ਪੀਣ ਵਾਲੀਆਂ, ਚਾਹੇ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ, ਉਹ ਸਾਰਾ ਜਿਹੜਾ ਸਮਾਨ ਲੈ ਕੇ ਇੱਥੋਂ ਅਸੀਂ ਤਿਲ ਫੁੱਲ ਜਿੰਨੇ ਵੀ ਸਾਡੇ 'ਚ ਕਿਸੇ 'ਚ ਵੀ ਜਿੰਨੀ ਕੁ ਸਮਰੱਥਾ ਸਾਰੀ ਸੰਗਤ 'ਚ, ਉਨਾ ਕੁ ਅਸੀਂ ਜਿਹੜਾ ਯੋਗਦਾਨ ਪਾ ਕੇ ਅਸੀਂ ਇੱਥੋਂ ਜਿਹੜੀ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਉਹਨਾਂ ਭੈਣਾਂ ਭਰਾਵਾਂ ਦੇ ਲਈ ਦੇਣ ਦੇਣ ਲਈ ਜਾ ਰਹੇ ਹਾਂ। ਸੋ ਮੈਂ ਸਮਝਦਾ ਜਿੱਥੇ ਮੈਂ ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦਾ ਉਚੇਚੇ ਤੌਰ 'ਤੇ ਧੰਨਵਾਦ ਕਰਦਾ, ਉੱਥੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਅੱਗੇ ਤੋਂ ਅਜਿਹੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ, ਸਾਰੇ ਪੰਜਾਬ ਦੇ ਵਾਸੀ, ਸਾਰੇ ਦੇਸ਼ ਦੇ ਵਾਸੀ, ਸਾਰੀ ਦੁਨੀਆ ਜਿਹੜੀ ਆ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ।
ਤੇ ਅੱਗੇ ਤੋਂ ਵੀ ਰਾਹਤ ਸਮੱਗਰੀ ਜਾਂਦੀ ਰਹੇਗੀ?
ਹਾਂ, ਅਸੀਂ ਅੱਜ ਅੱਜ ਜਿਹੜਾ ਜਿੰਨਾ ਕੁ ਸਾਡੇ ਕੋਲ ਇਕੱਤਰ ਹੋਇਆ ਸਮਾਨ ਸਾਰਾ ਅਸੀਂ ਅੱਜ ਲੈ ਕੇ ਚੱਲੇ ਹਾਂ, ਔਰ ਅੱਗੇ ਅਸੀਂ ਦੇਖ ਕੇ ਉੱਥੇ ਦੀ ਜਿਹੜਾ ਸਾਰਾ ਜਾਣਕਾਰੀ ਲੈ ਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਊਗੀ, ਉਸ ਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਬਣਾ ਕੇ ਫਿਰ ਦੁਬਾਰਾ ਅਸੀਂ ਜਿਹੜਾ ਉਹਨਾਂ ਦੀ ਮਦਦ ਸੇਵਾ ਦੇ ਲਈ ਫਿਰ ਜਿਹੜਾ ਦੁਬਾਰਾ ਜਾਵਾਂਗੇ।
ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਮਹਾਨ ਲਾਸਾਨੀ ਧਰਤੀ ਤੋਂ ਅੱਜ ਅਸੀਂ ਸਰਦਾਰ ਬਲਜੀਤ ਸਿੰਘ ਭੁੱਟਾ, ਸਾਬਕਾ ਚੇਅਰਮੈਨ ਦੀ ਰਹਿਨੁਮਾਈ ਹੇਠ ਪੰਜਾਬ 'ਚ ਜੋ ਹੜ੍ਹਾਂ ਨਾਲ ਤਬਾਹੀ ਮਚਾਈ ਹੈ, ਅਸੀਂ ਉਹ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਲਈ ਭੁੱਟਾ ਸਾਹਿਬ ਦੀ ਅਗਵਾਈ 'ਚ ਇਹ ਆਪਣੇ ਤਿਲ ਫੁੱਲ ਕਮਾਈ 'ਚੋਂ ਇਕੱਠਾ ਕਰਕੇ ਉਹਨਾਂ ਲਈ ਖਾਣ ਪੀਣ ਦੀ ਸਮੱਗਰੀ ਲੈ ਕੇ ਅੱਜ ਅਸੀਂ ਜਿੱਥੇ ਵੀ ਸਾਨੂੰ ਲੋੜਵੰਦ ਲ- ਸੰਗਤ ਮਿਲੇਗੀ ਪੰਜਾਬ 'ਚ, ਜਿੱਥੇ ਜਿੱਥੇ ਫਲੱਡ ਆਏ ਹੈ, ਅਸੀਂ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਾਂਗੇ। ਤਾਂ ਅੱਗੇ ਤੋਂ ਵੀ ਸਾਨੂੰ ਬਾਬਾ ਜੀ ਧੰਨ ਧੰਨ ਸਾਹਿਬਜ਼ਾਦੇ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਣ ਤਾਂ ਕਿ ਅਸੀਂ ਸੇਵਾ ਕਰਦੇ ਰਹੀਏ।